ਬਹੁਤ ਬਹੁਤ ਧੰਨਵਾਦ ਜੀ ਦਿਲ ਦੀਆਂ ਗਹਿਰਾਈਆਂ ਚੋਂ। 70 ਪਿੰਡਾਂ ਨੂੰ ਅੱਜ 31 ਕਰੋੜ 30 ਲੱਖ ਰੁਪਈਆ ਪਾਰਦਰਸ਼ੀ ਤਰੀਕੇ ਨਾਲ ਜਿਹੜਾ ਹੈ ਉਹ ਵਿਕਾਸ ਦੇ ਕੰਮਾਂ ਲਈ ਦਿੱਤਾ ਗਿਆ। ਇਹ ਕੋਈ ਅਹਿਸਾਨ ਨਹੀਂ ਕੀਤਾ ਗਿਆ, ਇਹ ਤੁਹਾਡਾ ਪੈਸਾ ਹੈ, ਇਹ ਤੁਹਾਨੂੰ ਵਾਪਸ ਦਿੱਤਾ ਗਿਆ ਟੈਕਸ ਦਾ ਪੈਸਾ, ਤਾਂ ਕਿ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਜੋ ਜੋ ਸਮੱਸਿਆਵਾਂ ਨੇ, ਜੋ ਜੋ ਵਿਕਾਸ ਦੇ ਕੰਮ ਨੇ, ਉਹਨਾਂ ਤੇ ਖਰਚ ਸਕੋ। ਜੇ ਮੈਂ ਕਹਾਂ ਕਿ ਇਸ ਤੋਂ ਪਹਿਲਾਂ ਜਦੋਂ ਦੀ ਸੁਰਤ ਸੰਭਾਲੀ ਹੈ ਮੈਂ, ਤਾਂ ਪੰਚਾਇਤਾਂ ਨੂੰ ਪੈਸਾ ਮਿਲਦਾ ਹੁੰਦਾ ਸੀ, ਜਿੰਨੇ ਜਿੰਨੇ ਅੱਜ ਮਿਲੇ ਨੇ ਉਹ ਚੋਂ ਇੱਕ ਇੱਕ ਜ਼ੀਰੋ ਕੱਟ ਲਓ। ਜਿੱਥੇ 35 ਲੱਖ ਹੈ ਉਹਦੇ 3.5 ਲੱਖ, ਕਈਆਂ ਚੋਂ ਤਾਂ ਦੋ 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 ਜ਼ੀਰੋ ਵੀ ਕੱਟਣੀਆਂ ਪੈਣਗੀਆਂ। ਜਿੱਥੇ 50 ਲੱਖ ਹੈ ਉੱਥੇ 50,000, ਜਿੱਥੇ 70 ਲੱਖ ਹੈ ਉੱਥੇ 70,000, ਔਰ 70,000 ਵੀ ਕਹਿ ਕੇ ਮੁੜ ਕੇ 20-25 ਹਜ਼ਾਰ ਤਾਂ ਜੁੱਤੀਆਂ ਹੀ ਘਸ ਜਾਂਦੀਆਂ ਸੀ ਉਹਦੇ ਮਗਰ ਫਿਰਦੇ ਫਿਰਦੇ ਵੀ ਚੈੱਕ ਮਿਲੂ ਕਿੱਥੋਂ, ਚੈੱਕ ਦੇਊ ਕੌਣ। ਫਿਰ ਜੇ ਕੋਈ ਚੈੱਕ ਵਾਲਾ ਥਿਆ ਵੀ ਜਾਂਦਾ ਤਾਂ ਉਹ ਆਪਦਾ ਹਿੱਸਾ ਮੰਗਦਾ ਸੀ ਵੀ ਦੁਆ ਤਾਂ ਦੇਵਾਂਗੇ, ਇੰਨੇ ਹਿੱਸੇ ਵਿੱਚੋਂ ਮੇਰਾ ਕਮਿਸ਼ਨ ਆਊਗਾ। ਤੇ ਪਿੰਡ ਦੇ ਲੋਕ ਸਰਪੰਚ ਨੂੰ ਮਿਹਣਾ ਦੇਈ ਜਾਂਦੇ ਸੀ ਕਿ ਇੰਨੇ ਲੱਖ ਕਹਿ ਕੇ ਗਏ ਸੀ, ਲੱਗਿਆ ਤਾਂ ਹੈ ਨਹੀਂ ਕਿਤੇ, ਖਾ ਗਏ ਤੁਸੀਂ, ਖਾ ਗਏ ਤੁਸੀਂ, ਕਹਿਣਾ ਹੀ ਸੌਖਾ ਹੈ। ਸੋ ਅੱਜ ਮੈਨੂੰ ਬੜੀ ਖੁਸ਼ੀ ਹੋਈ, ਬਹੁਤ ਸਾਰੀਆਂ ਭੈਣਾਂ, ਮਾਵਾਂ ਸਰਪੰਚ ਨੇ ਔਰ ਮੈਨੂੰ ਇਹ ਕਹਿ ਕੇ ਗਈਆਂ ਨੇ, ਪੁੱਤ ਪਿੰਡ ਵੱਲੋਂ ਅਸੀਂ ਕਮੀ ਨਹੀਂ ਰੱਖਣੀ ਕੋਈ ਕੰਮਾਂ 'ਚ, ਬਸ ਤੁਹਾਡੇ ਵੱਲੋਂ ਕਮੀ ਨਾ ਹੋਵੇ। ਮੈਂ ਯਕੀਨ ਦਿਵਾਉਣਾ ਪੈਸੇ ਵੱਲੋਂ ਕੋਈ ਕਮੀ ਨਹੀਂ ਆਊਗੀ, ਤੁਸੀਂ ਜੋ ਪਿੰਡ 'ਚ ਬਣਾਉਣਾ ਚਾਹੁੰਦੇ ਹੋ ਉਹ ਪਿੰਡ 'ਚ ਬਣਾਓ।